ਭਾਜੀ, ਮੈਂ ਮਾਫੀ ਮੰਗਣਾ ਕੋਲੋਂ, ਮੈਂ ਗਾਂਹ ਇਹ ਕੰਮ ਨਹੀਂ ਕਰੂੰਗਾ।
ਅੱਗੇ ਵੀ ਇੱਕ ਵਾਰ
ਨਹੀਂ ਕਰੂੰਗਾ ਮਹਾਰਾਜ।
ਕੰਮ ਕਰਦਾ ਕੀ ਸੀ ਤੂੰ, ਇਹ ਦੱਸ ਦੇ।
ਮਹਾਰਾਜ, ਕੁਛ ਅੱਗੇ ਕੁਛ ਨਹੀਂ ਕਰਦਾ।
ਕਿਹੜਾ ਬਾਬੇ ਦੀ ਚੌਂਕੀ ਆਉਂਦੀ ਸੀ, ਇੰਨਾ ਹੀ ਦੱਸ ਦੇ।
ਦੇਵਤਿਆਂ ਦੇ ਆਉਂਦੀ, ਹੋਰ ਕੁਛ ਨਹੀਂ।
ਇਹ ਇੱਕ
ਨਾਕਾਂ ਤੇ।
ਹੁਣ ਦੇਵਤੇ ਕਿੱਥੇ ਨੇ? ਬਚਾਣ ਨਹੀਂ ਡੇ ਤੈਨੂੰ। ਹੁਣ ਕਿੱਥੇ ਆ? ਜੋੜ ਹੱਥ, ਇੱਕ ਵਾਰੀ ਮਾਫੀ ਮੰਗ ਕੇ ਦੱਸ ਸਾਰੇ।
ਮਹਾਰਾਜ, ਤੁਹਾਡੇ ਕੋਲ ਮਾਫੀ ਮੰਗਦਾ, ਗਾਂਹ ਨਹੀਂ ਕਰੂੰ।
ਆਪਣੇ ਪਖੰਡ ਦਾ ਖੁਲਾਸਾ ਹੋਣ ਤੋਂ ਬਾਅਦ ਇਹ ਬਾਬਾ ਮਾਫੀ ਮੰਗ ਰਿਹਾ ਹੈ। ਅੱਗੇ ਤੋਂ ਪਖੰਡ ਨਾ ਕਰਨ ਦੀ ਦੁਹਾਈ ਵੀ ਪਾ ਰਿਹਾ ਹੈ। ਇਹ ਬਾਬਾ ਬੀਬੀਆਂ ਨੂੰ ਲੜਕਾ ਹੋਣ ਦਾ ਦਾਅਵਾ ਕਰਦਿਆਂ ਦਵਾਈ ਦਿੰਦਾ ਸੀ। ਸਰੀਰਕ ਕਸ਼ਟ ਹੋਣ ਤੋਂ ਬਾਅਦ ਔਰਤਾਂ ਦੇ ਮਾਲਿਸ਼ ਦੇ ਬਹਾਨੇ ਸਰੀਰਕ ਸ਼ੋਸ਼ਣ ਕਰਦਿਆਂ ਇਸ ਨੂੰ ਕਾਬੂ ਕੀਤਾ ਗਿਆ। Batala ਦੇ ਪਿੰਡ ਸੈਦ ਮੁਬਾਰਕ ਦੇ ਇਸ ਬਾਬੇ ਨੂੰ Satkar Committee ਦੇ ਮੈਂਬਰਾਂ ਨੇ ਸ਼ਿਕਾਇਤ ਮਿਲਣ ਤੋਂ ਬਾਅਦ ਦਬੋਚਿਆ।
ਇਹ ਕਰਦਾ ਸੀ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਫੋਟੋਆਂ ਲਾ ਕੇ, ਬਾਬਾ ਦੀਪ ਸਿੰਘ ਦੀਆਂ ਫੋਟੋਆਂ ਲਾ ਕਰਕੇ ਇਹਨੇ ਚੰਦੋਆ ਸਾਹਿਬ ਵੀ ਲਾਇਆ ਹੋਇਆ ਤੇ ਪਰ ਇਹ ਲੋਕਾਂ ਨੂੰ ਮੁੰਡੇ ਦੇਣੇ, ਢਿੱਡਾਂ ਤੇ ਹੱਥ ਫੇਰਨਾ, ਜਨਾਨੀਆਂ ਦੇ ਉੱਪਰ ਸਵਾਹ ਦੇਣੀ, ਧਾਗੇ ਦੇਣੇ, ਜਿਹਦੇ ਕਰਕੇ ਸਾਨੂੰ ਸ਼ਿਕਾਇਤ ਤੇ ਆਪਣੇ ਗਾਹਕ ਬਣਾ ਕੇ ਭੇਜੇ ਸਨ, ਜਿਹਦੇ ਕਰਕੇ ਅੱਜ ਇਹਦਾ ਪਰਦਾਫਾਸ਼ ਕੀਤਾ ਗਿਆ।
ਬਾਬੇ ਦੀ ਸੱਚਾਈ ਜਗ ਜ਼ਾਹਰ ਹੋਣ ਤੋਂ ਬਾਅਦ ਬਾਬੇ ਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ, ਜਿੱਥੇ ਇਸ ਨੇ ਮਾਫੀ ਮੰਗ ਕੇ ਆਪਣੀ ਜਾਨ ਛੁਡਾਈ ਹੈ।
ਕੋਲ ਇੱਕ ਕੰਪਲੇਂਟ ਆਈ ਸੀ ਕਿ ਇਸ ਸੈਦ ਮੁਬਾਰਕ ਕੋਈ ਬਾਬਾ ਜਿਹੜਾ ਉਹ ਬੈਠ ਕੇ ਤੇ ਲੋਕਾਂ ਨਾਲ ਇਸ ਤਰ੍ਹਾਂ ਪ- ਆਪਣਾ ਪਖੰਡ ਕਰਦਾ, ਲੋਕਾਂ ਨੂੰ ਗੁੰਮਰਾਹ ਕਰਦਾ ਵਾ। ਇਸ ਸਬੰਧ ਵਿੱਚ ਅਸੀਂ ਦੋਨਾਂ ਪਾਰਟੀਆਂ ਨੂੰ ਥਾਣੇ ਸਦਰ ਬੁਲਾਇਆ। ਥਾਣੇ ਸਦਰ ਬੁਲਾ ਕੇ ਇਹਨਾਂ ਦੋਨਾਂ ਧਿਰਾਂ ਦਾ ਸਮਝੌਤਾ ਕਰਾਇਆ। ਬਾਬਾ ਜੀ ਨੇ ਆਪਣੀ ਗਲਤੀ ਦੀ ਮਾਫੀ ਮੰਗੀ ਹੈ ਵੀ ਅੱਗੇ ਤੋਂ ਮੈਂ ਕੋਈ ਇਹੋ ਜਿਹਾ ਕੰਮ ਨਹੀਂ ਕਰਾਂਗਾ, ਜੇਕਰ ਕਰਾਂਗਾ ਤਾਂ ਮੇਰੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਸਮਾਜ ਦੇ ਵਿੱਚ ਅੱਜਕੱਲ੍ਹ ਦੁਖੀ ਲੋਕਾਂ ਨੂੰ ਕੋਈ ਵੀ ਗੁੰਮਰਾਹ ਕਰਕੇ ਇਲਾਜ ਦੇ ਨਾਂ ਤੇ ਵਿਭੂਤੀ ਦੇ ਰਿਹਾ ਹੈ ਤੇ ਕੋਈ ਜਾਦੂ ਟੂਣੇ ਦੇ ਨਾਂ ਤੇ ਬੇਵਕੂਫ ਬਣਾ ਰਿਹਾ ਹੈ। ਲੋਕ ਪਖੰਡੀ ਬਾਬਿਆਂ ਦੇ ਚੰਗੁਲ 'ਚ ਫਸਦੇ ਜਾ ਰਹੇ ਨੇ। ਲੋੜ ਹੈ ਲੋਕਾਂ ਨੂੰ ਸਮਝਦਾਰੀ ਦਿਖਾਉਣ ਦੀ, ਤਾਂ ਜੋ ਇਹਨਾਂ ਤੋਂ ਬਚਿਆ ਜਾ ਸਕੇ। Batala ਤੋਂ ਗੁਰਪ੍ਰੀਤ ਚਾਵਲਾ, Jagbani ਟੀਵੀ।